ਉਹ ਮੈਂ ਸਾਹਿਬ ਜੀ
ਉਹ ਇੱਧਰ ਤੇ ਆ ਜਾ। 2 ਮਿੰਟ ਰੁਕ ਜਾ ਵੀਰੇ, 2 ਮਿੰਟ ਰੁਕ ਜਾ।
ਹੌਸਲਾ ਰੱਖ, ਹੌਸਲਾ ਰੱਖ ਯਾਰ।
ਅਸੀਂ ਫੜਾ ਦਿੰਦੇ ਆ। ਉਹ ਕੈਸ਼ ਵਾਲਾ ਬੈਗ ਕਿਹਦੇ ਕੋਲ ਆ?
ਇੱਕ ਮਿੰਟ।
ਆ ਹੁਣ ਮੈਨੂੰ ਦੱਸ ਫੋਨ ਕਰ ਲੈ।
ਇੱਕ ਬੇਟੀ ਹੈ,
ਹਾਂ, ਨਹੀਂ ਨਹੀਂ, ਮੈਨੂੰ ਹਾਂ ਘਰ ਆਪਣਾ ਹੜ੍ਹ ਪੀੜਤ ਦਾ ਆਪਣਾ ਘਰ ਦਾ ਨੁਕਸਾਨ ਤਾਂ ਨਹੀਂ ਹੋਇਆ?
10,000 ਰੁਪਏ ਦੇ ਯਾਰ।
ਨਹੀਂ ਹੈ ਵੀਰੇ, ਇੱਕ ਅਟੈਕ ਹੋਇਆ।
ਨਹੀਂ, ਕਿਹੜਾ ਪਿੰਡ ਹੈ ਆਪਣਾ?
ਆਸ਼ੂ
ਇਹਦੇ ਆਪਣੇ ਭਾਊ ਦੇ ਘਰ ਦਾ ਨੁਕਸਾਨ ਹੋਇਆ।
ਆ ਬੈਂਗ ਵਾਲਾ ਸਾਈਡ ਵਾਲਾ ਲਾ।
ਸਾਹਿਬ ਜੀ ਮੇਰੇ।
ਆ ਫੜਾ।
ਪਿੰਡ ਕਿਹੜਾ ਪਿੰਡ?
ਆਇਓ ਮਾੜਾ ਆਇਓ। ਚਲੋ ਜੀ, ਚਲੋ, ਬੱਲੇ ਬੋਲੇ ਸੋਹਣੇ ਹਾਲ।
ਕੁਛ ਨਹੀਂ, ਠੀਕ ਆ, ਚਲੋ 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 ਚਲੋ।
ਸਤਿ ਸ੍ਰੀ ਅਕਾਲ। ਨਸ਼ਾ ਨਹੀਂ ਕਰਨਾ ਪੁੱਤਰਾ।
ਪਿੰਡ ਡਿਟੇਲ ਲਿਖਾ।
ਪਤਾ ਕੀ ਆ, ਉਧਰ ਤੇਰੇ ਉਹਨਾਂ ਨੇ ਆਖਿਆ ਅਸੀਂ
ਸਣੀ ਸਣੀ ਸਣੀ
ਪੂਰਾ ਨਾਮ ਦੱਸ ਭਰਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਅਸੀਂ ਜਿਹੜੀ ਸੇਵਾ ਕਰ ਰਹੇ ਹਾਂ ਨਾ, ਅਸੀਂ ਸੇਵਾ ਕਰ ਰਹੇ ਜਾਂਦੇ ਹੜ੍ਹ ਪੀੜਤਾਂ ਦੀ, ਠੀਕ ਆ?
ਸਣੀ। ਹਾਂਜੀ ਸਾਹਿਬ, ਹਾਂਜੀ
ਤੇ ਇਹਦੇ ਵਿੱਚ ਸੇਵਾ ਤੇਰੀ ਕਰਕੇ ਗਿਆ ਆ, ਨਾ ਹੋਵੇ ਉਧਰ ਭਰਾ ਨੇ ਕਿਹਾ ਕਹਿੰਦਾ ਇਹਨੇ ਨਸ਼ਾ ਕਰ ਲੈਣਾ।
ਠੀਕ ਹੈ ਸਾਹਿਬ।
ਮੇਰਾ ਇਹ ਚੀਜ਼ ਦਾ ਮਾਣ ਰੱਖੀ, ਇਹ ਪੈਸੇ ਬੇਟੀ ਨੂੰ, ਠੀਕ ਆ, ਘਰੇ ਦੇਣੇ ਆ।
ਨਹੀਂ ਨਹੀਂ ਸਾਹਿਬ ਜੀ, ਹਾਂਜੀ ਸਾਹਿਬ, ਹਾਂਜੀ।
ਚਲੋ ਉੱਠੋ ਜੀ, ਲੈ ਹੋਈ ਸਾਈਡ ਤੇ।
ਚਲੋ ਜਿਹੜੇ ਲੋਕਾਂ ਨੂੰ ਦੇਣੇ ਉਹ ਤਾਂ ਬਣਾਉਣੇ
ਚੱਲ ਫਿਰ ਰੂਪੇ,
ਉਹ ਆ ਇੱਥੇ ਨੇ ਇਹਨਾਂ ਲਿਸਟ ਹੈ ਬੰਦਾ।
ਨਹੀਂ। ਨਹੀਂ,
ਰੂਪਾ ਕਿੱਥੇ ਹੈ?
ਖੇਡਦੀਆਂ ਚਾਰ ਭੈਣਾਂ, ਉਹਨਾਂ ਦਾ ਘਰ ਟੁੱਟਿਆ ਤੇ
ਉਹਨਾਂ ਦੇ ਆਪਾਂ ਉੱਥੇ ਜਾ ਕੇ ਸੇਵਾ ਕਰਕੇ ਆਉਣੀ ਹੈ, ਤੁਸੀਂ ਨਾਲ ਹੀ ਲਾ ਲਿਓ ਗੱਡੀ ਸਾਡੇ।
ਉਹਨਾਂ ਦੇ ਸੇਵਾ ਕਰਕੇ ਆਈ, ਕਿਉਂਕਿ ਨਾ ਉਹਨੇ ਫੋਨ ਤੇ ਵੀਡੀਓ ਕਾਲ ਤੇ ਗੱਲ ਹੋਈ, ਉਹ ਰੋਣ ਬਹੁਤ ਡਈ, ਠੀਕ ਹੈ।
ਹਾਂ,
ਹਾਂ, ਮੈਂ ਕਿਹਾ ਵੀ ਅਸੀਂ ਹੁਣੇ ਆ ਗਏ। ਕਹਿੰਦੀ ਵੀਰੇ ਕੋਈ ਵੀ ਨਹੀਂ ਸਾਡੀ ਮਦਦ ਕਰਨ ਪਹੁੰਚਿਆ। ਮੈਂ ਕਿਹਾ ਅਸੀਂ ਹੁਣੇ ਆ ਗਏ।
ਕਿਸੇ ਦੇ ਘਰੇ ਬੈਠੀਆਂ, ਉਹਦਾ ਸਾਰੀ ਉਹ ਛੱਤ ਡਿੱਗ ਗਈ। ਪੰਜ।
ਨਹੀਂ, ਫਿਰ ਉਹਨਾਂ ਦਾ ਘਰ ਕੌਣ ਬਣਾਊਗਾ? ਉਹਨਾਂ ਨੂੰ ਪੈਸੇ ਦੇ ਆਈਏ।
ਹਾਂ, ਤੁਸੀਂ ਮੈਮ ਨਾਲ ਹੀ ਚੱਲਿਓ ਸਾਡੇ। ਆ ਕਨਵੇਟ ਪਾਣੇ ਖਾਲਸਾ ਜੀ, ਕੱਲ ਆਪਾਂ ਘਰਾਂ ਕਹਿ
ਤੁਸੀਂ ਜ਼ਿੰਮੇਵਾਰੀ ਭਗਵਾਨ ਮਾਤਾ ਤੁਹਾਨੂੰ ਅਸੀਂ ਇਹ ਤਿੰਨੇ ਭਰਾ ਤੁਹਾਨੂੰ ਕਹਿ ਕੇ ਗਏ ਕੱਲ
ਆ ਜਾ ਬੀਬੀ, ਗੱਲ ਤੁਹਾਡੇ ਕੀ
ਜੱਫੀ ਪਾ ਕੇ। ਨਹੀਂ, ਹੁਣ ਇਹ ਤਾਂ ਮਾਤਾ ਹੋਣਾ ਦੀਆਂ ਹੋਰ ਵੀ ਸੀ ਯਾਰ।
ਹੋਰ ਪਰਿਵਾਰ ਸੀਗੇ ਕਿੱਥੇ ਆ?
ਆ ਗਏ, ਆ ਗਏ ਇੱਥੇ ਇਹਨਾਂ ਦੇ ਕਿੰਨੇ ਆ?
ਬੁਲਾਓ।
ਦੇ ਦੱਸ ਤੇਰੀ ਮਦਦ
ਅੱਛਾ ਅੱਛਾ, ਆ 10-10 ਹਜ਼ਾਰ ਇਹ ਤਾਂ
ਆ ਤੇਰੇ
ਪੱਲਾ ਨਹੀਂ ਮਾਤਾ, ਹੱਥ ਮਾ ਫੜ, ਪੱਲਾ ਨਹੀਂ, ਹੱਥ ਮਾ
ਨਾ ਨਾ, ਪੱਲਾ ਨਹੀਂ, ਪੱਲਾ ਨਹੀਂ,
ਟੈਂਪੂ
ਫੜ।
ਪਹਿਲਾਂ ਪਹਿਲਾਂ ਸਿਰ ਤੇ ਹੱਥ ਰੱਖੋ।
ਆ, ਟੈਂਪੂਆਂ ਦੇ ਐ ਤੇਰਾ ਕਿਰਾਇਆ ਆ, ਤੇਰਾ ਕਿਰਾਇਆ ਬੀਬੀ
ਕਿਰਾਇਆ ਦਾਣਾ ਪਸ਼ੂਆਂ ਦੇ
ਇਹ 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 ਗੱਲ ਸੁਣ, ਕੋਈ ਜ਼ਿਮੀਂਦਾਰ ਨਹੀਂ ਹੈਗਾ ਕਿ
ਪੈਸਾਂ ਵਾਸਤੇ
ਨਾਲ ਆਏ ਹੋਏ ਬਾਈ ਘਰ ਦੇ ਬੱਚੇ।
ਜੇ ਨਹੀਂ ਕਿਸੇ ਦੀ ਟਰੈਕਟਰ ਟਰਾਲੀ 'ਚ ਹੀ ਲੱਦ ਲਓ ਯਾਰ।
ਜਿਹੜਾ ਦੋਹਤਾ ਆਇਆ
ਇਹ ਪਤਾ ਕੀ ਆ, ਇਹ 2 ਮਿੰਟ, 2 ਮਿੰਟ, ਇਹ ਆ 10-10 ਟਰੈਕਟਰ ਟਰਾਲੀ।
ਟਰੈਕਟਰ ਟਰਾਲੀ 'ਚ ਲੈ ਜਾਓ।
ਨਹੀਂ ਨਹੀਂ, ਨਾਲ ਹੀ
ਮੈਂ ਪਤਾ ਕੀ ਕਹਿੰਦਾ, ਮਾਤਾ ਉਹਨਾਂ ਕੋਲ ਕਿਰਾਇਆ ਵੀ ਬਚ ਗਈ, ਠੀਕ ਆ? ਵੀ ਤੁਸੀਂ ਟਰੈਕਟਰ ਟਰਾਲੀ ਦੀ ਕੋਈ ਸੇਵਾ ਕਰਦੇ ਨਾ, ਕੋਈ ਬੰਦਾ ਕਰ ਸਕਦਾ।
ਚੱਲ ਕੋਈ ਨਾ ਵੀਰੇ, ਹੁਣ ਉਹਨੇ ਕਿਹੜਾ ਲੈ ਕੇ ਆਊ?
ਵੀਰੇ ਜਾਣਾ ਘਰਾਂ ਚਲੇ ਜਾਉਂਗੇ ਨਹੀਂ
ਆ ਦੋ, ਮੈਂ ਦੋ ਦੋ ਯਾਰ,
ਖਾਲਸਾ ਜੀ, ਖਾਲਸਾ ਵੀਰੇ, ਇਧਰ ਆ, ਇਧਰ।
ਜੀਂਦੇ ਰਹੋ ਪੁੱਤ ਤੁਹਾਨੂੰ।
ਉਹ ਨਹੀਂ ਮਾਤਾ, ਜਿੰਦੇ ਵਾਸਤੇ ਤੁਸੀਂ
ਕੀ ਨਾਮ ਹੈ ਤੁਹਾਡਾ?
ਮੇਰਾ ਹਰਬੰਸ ਕੌਰ।
ਹਰਬੰਸ ਕੌਰ ਇੱਕ।
ਨਹੀਂ ਮਾਤਾ ਉਹਨਾਂ ਮੈਂ ਕੱਲ ਆਪਾਂ ਮੈਨੂੰ ਮੈਂ ਪਛਾਣ ਨਹੀਂ
ਦੂਜੇ ਦੋਨਾਂ ਸੀਗਾ
ਤੁਹਾਡਾ ਨਾਮ ਕੀ ਹੈ?
ਮੇਰੇ ਘਰ ਵਾਲੇ ਦਾ ਨਾਂ ਲਿਖਿਆ ਬਲਵੀਰ ਸਿੰਘ ਸਨ ਆਫ
ਨਹੀਂ, ਫਿਰ ਇਹਨਾਂ ਦੀ ਲਿਖੀ ਸੀਗੀ ਮੈਨੂੰ ਲੱਗਦਾ ਇੱਕ ਦੀ ਇੱਕ ਹੀ ਲਿਖੇ ਹੋਏ ਆ।
ਤੁਹਾਡਾ ਨਾਮ ਕੀ ਹੈ ਜੀ? ਬਲਵੀਰ ਸਿੰਘ। ਇਹਨਾਂ ਦਾ ਇੱਕ ਹੀ।
ਹਾਂ,
ਮੇਰੀ ਗੱਲ ਸੁਣ ਇੱਕ ਵਾਰੀ। ਇਹ ਤੂੰ ਡਾਇਰੀ 'ਚ ਕੱਲ ਜਿਹੜੇ ਮੈਂ ਤੈਨੂੰ 8 ਲਿਖਾਈਆਂ ਸੀ ਨਾ, 8 ਮੱਝਾਂ,
ਉਹੀ ਆ,
ਕੋਈ
ਉਹ 8 ਕੀ ਤੂੰ ਵੈਰੀਫਾਈ ਕਰੀ ਜਾਂਦਾ?
ਹਾਂ, ਮੈਂ ਵੈਰੀਫਾਈ ਕਰ ਲੂੰਗਾ।
ਮਾਤਾ ਉਹਨਾਂ ਦੋ ਵੈਰੀਫਾਈ ਹੋ ਗਏ।
ਹਾਂ, ਇੱਕ ਇਹਨਾਂ ਦੇ ਹੋਏ ਹੈਗੇ।
ਇੱਕ ਹੈ, ਇੱਕ ਹੀ ਇਹਨਾਂ ਦੀ ਲਿਖੀ ਹੋਈ, ਇੱਕ ਹੀ ਲਿਖੀ ਹੋਈ
ਇਹਨਾਂ ਨਾਲ ਦੇ ਦੇ ਯਾਰ, ਕੋਈ ਨਹੀਂ ਕਹਤਾ।
ਮੈਂ
ਇਹ ਇੱਕ ਮਾਤਾ ਨੂੰ ਕਰਦੇ, ਬਾਕੀ ਜਿਹੜੇ ਆ ਆਪਾਂ ਉਹ ਕਿੱਥੇ ਨੇ?
ਕਰਦੇ ਇੱਕ ਦੇ ਦੇ।
ਮੈਂ ਤਾਂ ਕਿੰਨੀ ਹੈ
ਆਜੋ ਆਜੋ, ਆ ਪਹਿਲਾਂ ਬੁਲਾਓ ਬੁਲਾਓ।
ਇਹ ਉਹ ਜਿਹਦੇ ਘਰੇ ਆਪਾਂ ਬੱਚੇ ਚਾਰ ਨਹੀਂ ਸੀ, ਘਰ ਡਿੱਗਿਆ
ਇਹਨਾਂ ਦਾ ਵੈਰੀਫਾਈ ਹੈ। ਹਾਂ,
ਬਾਈ ਜੀ, ਹਰਬੰਸ
ਹੋਇਆ, ਇਹਨੂੰ ਗਾਂ ਕਹਿ ਕੇ,
ਤੁਹਾਡੇ
ਕੌਰ ਕੌਣ ਆ?
ਨਹੀਂ ਨਹੀਂ,
ਜਿਨ੍ਹਾਂ ਦੇ ਗੁੜੀਆ ਸੀਗੀ, ਤੁਹਾਡੇ
ਜਿਹਨੂੰ ਮੋਟਰਸਾਈਕਲ ਦੇ ਕੇ ਆਇਆ ਉਹ ਵਾਲਾ ਇਹ,
ਤੁਸੀਂ ਉਹਨਾਂ
ਗੁੜੀਆ ਸੀਗੀਆਂ ਛੋਟੀਆਂ ਬੱਚੀਆਂ ਆ।
ਜਿਹਨੂੰ ਮੋਟਰਸਾਈਕਲ ਕਹਿ ਕੇ ਆਏ ਉਹ ਵਾਲਾ ਇਹ।
ਤੋਂ ਆਏ ਨੇ।
ਫਿਰ ਉਹਨਾਂ ਦਾ ਕੋਈ ਆਇਆ?
ਉਹਨਾਂ ਨਹੀਂ, ਕੋਈ ਨਹੀਂ ਆਇਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਯਾਰ, ਆਪਾਂ ਨੂੰ ਲੋਕਲ ਬੰਦਾ ਕੌਣ ਆ ਫਿਰੋਜ਼ਪੁਰ ਦਾ?
ਉਹ ਫੋਨ ਤੇ ਗੱਲ
ਪ੍ਰਿੰਸ ਰਖੜੀ।
ਆਪਣਾ ਨਹੀਂ, ਸੀਆਈ ਵਾਲੇ ਕਿੱਥੇ? ਇੰਸਪੈਕਟਰ ਸਾਹਿਬ,
ਸੀਆਈ ਵਾਲਿਆਂ ਨੂੰ ਬੁਲਾਓ। ਹਾਂ,
ਇੰਸਪੈਕਟਰ ਸਾਹਿਬ, ਗੁਰਮੀਤ ਆ, ਗੁਰਮੀਤ ਵੀਰੇ, ਇੱਕ ਨਹੀਂ ਆਏ ਹੋਏ ਵੀਰੇ।
ਪਿੱਛੇ ਹੋ ਜਾਓ ਯਾਰ, ਪਿੱਛੇ ਭੀੜ ਨਾ ਕਰੋ, ਨਾਲ ਹੀ ਖੁੱਲੇ ਜਿਹੇ ਹੋ ਜਾਓ।
ਵੀਰੇ ਆਪਾਂ ਆ ਦੋ ਮਾਤਾ ਨੂੰ ਮੈਂ ਪਤਾ ਕੀ ਕਹਿੰਦਾ ਸੀ, ਹੁਣ ਇਹ ਕਿਰਾਇਆ ਦਿੱਤਾ ਵੈਸੇ ਆਪਾਂ, ਮੈਂ ਕਹਿੰਦਾ ਕਿਰਾਇਆ ਵੀ ਬਚ ਜੇ ਤੇ ਟਰੈਕਟਰ ਦੀ ਸੇਵਾ ਹੋ ਸਕਦੀ ਹੈ, ਟਰੈਕਟਰ ਜਾਂ ਟਰਾਲੀ ਦੀ, ਟੈਂਪੂ ਦੀ ਹੋ ਜੇ।
ਇਹ ਇਹਨਾਂ ਨੂੰ ਕਹੋ ਡਿਊਟੀ ਲਾਓ। ਟੈਂਪੂ ਦੀ ਕਹਿ ਦਿਓ, ਟੈਂਪੂ ਕਹਿ ਦਿਓ ਜੇ।
ਇੱਕ ਮਾਤਾ ਆਈ ਨਹੀਂ, ਉਹਨਾਂ ਦੇ ਘਰੇ ਪਹੁੰਚਾਉਣਾ ਹੋ ਜਾਊਗਾ। ਓਕੇ, ਤਿੰਨ ਅਗਲਾ ਦੱਸ ਹੁਣ।
ਤੇ ਚਾਰ ਹੋ ਗਏ।
ਅਗਲਾ ਕੱਢ ਲਓ ਜਿਹੜਾ ਨਹੀਂ ਚੱਕਦਾ।
ਤੇ ਉਹ ਮਾਤਾ ਦੀ ਸੇਵਾ ਤੁਹਾਨੂੰ ਦੇ ਦਈਏ।
ਨਹੀਂ ਨਹੀਂ, ਬਾਈ ਨੂੰ ਕਰਨਾ ਇੰਸਪੈਕਟਰ ਹੋਣੇ ਨੇ, ਉਹ
ਨਹੀਂ, ਸਾਨੂੰ ਨਹੀਂ ਪਤਾ, ਅਸੀਂ ਤਾਂ ਦੋਵੇਂ
ਉਹਦੇ
ਕੋਈ ਨਹੀਂ ਇੰਸਪੈਕਟਰ।
ਹਰਬੰਸ ਕੌਰ ਤੁਹਾਡਾ ਹੀ ਹੈ ਨਾ?
ਬੰਸ ਕੌਰ ਤਾਂ ਆਇਆ ਨਾ।
ਤੇ ਬੰਸ ਕੌਰ, ਬੰਸ ਕੌਰ
ਹਰਮਾ ਹੈ
ਮੇਰਾ ਹੀ ਨਾਂ ਹਰਬੰਸ ਕੌਰ ਹੈ।
ਨਹੀਂ, ਇੱਕ ਬੰਸ ਕੌਰ ਹੈ ਜੀ, ਇੱਕ ਹਰਬੰਸ ਕੌਰ, ਇੱਕ ਬੰਸ ਕੌਰ।
ਉਹ ਬੰਸ ਕਰੋ ਹੈ ਮਾਤਾ ਜਿਹੜੇ ਉਹਨਾਂ ਸਿੱਖ ਹੈ ਨਹੀਂ ਤੇ ਗਿਆਨੀ, ਉਹਨਾਂ
ਬੰਸ ਕੌਰ।
ਹਾਂ,
ਇਕੱਲੇ ਸੀਗੇ, ਉਹ ਨੇ ਉਹ ਜਿਨ੍ਹਾਂ ਦੇ ਘਰੇ ਗਏ ਸੀ ਸਭ ਤੋਂ ਪਹਿਲਾਂ, ਜਿਨ੍ਹਾਂ ਦਾ ਘਰ ਹੈ ਹੀ ਨਹੀਂ ਸੀਗਾ, ਉਹ ਰੁੜ ਗਿਆ,
ਤੁਸੀਂ ਸੁਖਵਿੰਦਰ ਸਿੰਘ ਵਾਈਫ ਆਫ ਪਿੰਡ ਬਡਾਲਾ।
ਸੁਖਚੈਨ ਸਿੰਘ।
ਸੁਖਚੈਨ ਸਿੰਘ
ਉਹ ਸੀਗੇ ਉਹ।
ਤੁਹਾਡਾ ਪਿੰਡ ਕਿਹੜਾ? ਪਿੰਡ ਕਰਨਾ ਆ।
ਵਡਾਲਾ।
ਮਾਤਾ ਹੁਣਾਂ ਤਾਂ ਕਲੀਅਰ ਹੋ ਗਏ ਆ ਵੀ, ਇੱਕ ਮਾਤਾ, ਤਿੰਨ ਚਾਰ ਕਲੀਅਰ ਹੋ ਗਏ।
ਹਾਂਜੀ, 1 2 3 3 4 ਕਲੀਅਰ ਹੋ ਗਏ।
ਓਕੇ, ਪੰਜਵੇਂ ਦੱਸੋ।
ਪੰਜਵੇਂ ਇੱਕ ਬੰਸ।
ਇਹ ਚਾਰੋਂ ਇੱਕ ਇੱਕ ਹੈ ਨਾ?
ਹਾਂਜੀ, ਇੱਕ
ਨਹੀਂ, ਚੌਥਾ ਕੌਣ ਹੈ?
ਬੇਟੇ ਮੇਰੇ ਤੇ ਤੁਸੀਂ
ਨਹੀਂ, ਤੁਸੀਂ ਇੱਕੇ ਹੈ ਕਿ ਅਲੱਗ ਹੈ?
ਇਹ ਅਲੱਗ ਅਲੱਗ ਨੇ ਦੋ।
ਅੱਛਾ ਜੀ,
ਅੱਛਾ, ਤੁਹਾਡਾ ਕਿਹੜਾ ਵੀਰੇ, ਤੁਹਾਡਾ ਕਿਹੜਾ?
ਇਹ ਕਿਹੜੇ ਘਰ ਤੋਂ ਹੈ?
ਕੈਸ਼ ਕਿੱਥੇ ਆ? ਇੱਧਰ ਦੋ ਵੀ ਇੱਧਰ।
ਨਹੀਂ,
10-10 ਹਜ਼ਾਰ ਇਹਨਾਂ ਨੂੰ ਦਿਓ।
ਕਿੰਨੇ ਘਰ ਹੋ ਗਿਆ? ਮਾਤੂ ਦੇਈ ਆ ਸਤਨਾਮ ਵਾਏ ਮੱਥੇ ਮੱਥੇ ਲਾ ਕੇ।
ਕੋਈ ਨਹੀਂ,
ਹਲੋ, ਇਹ ਕਿਰਾਇਆ ਹੈ, ਠੀਕ ਹੈ। ਤੁਸੀਂ ਕਿਰਾਇਆ ਭਾਵੇਂ ਲਾ ਲਿਓ, ਮਾਤਾ ਹੁਣ ਤਾਂ ਬਜ਼ੁਰਗ ਆ, ਮੈਂ ਤਾਂ ਕਰਕੇ ਕਹਿੰਦਾ ਸੀ ਵੀ ਮਾਤਾ ਨੂੰ। ਹਲੋ ਭਾਈ, ਵਾਹਿਗੁਰੂ। ਓਕੇ, 1 2 3 4 5 ਹੋ
ਪਰਮਜੀਤ ਕੌਰ, ਸਿੰਦਰ ਸਿੰਘ।
ਕੌਣ ਹੈ?
ਚਾਰ ਰਹਿ ਗਏ,
ਗਏ, ਤਿੰਨ ਰਹਿ ਗਏ, ਤਿੰਨ ਰਹਿ
ਬਸ ਠੀਕ ਹੈ।
ਚਾਰ ਰਹਿ ਗਏ, ਚਾਰ 10 ਹੈ ਉਧਰ, ਚਾਰ ਰਹਿ ਗਏ, ਚਾਰ ਜਿਹੜੇ ਨੋਟ ਹੀ ਨੇ ਆਪਣੇ ਕੋਲ।
ਗਏ, ਨੌ ਟੋਟਲ। ਅੱਛਾ ਅੱਛਾ, ਓਕੇ
ਅਵਤਾਰ ਸਿੰਘ ਤੁਹਾਡਾ ਨਾਮ ਹੀ ਹੈ? ਬਸ ਠੀਕ ਹੈ।
ਹੋਰ
ਯਾਰ, ਮਾਤਾ ਹੁਣ ਇੱਧਰ ਕਹੋ, ਹਵਾ ਲੈਣ ਤੋਂ ਮਾਤਾ ਐ ਖੁੱਲੇ ਹੋ ਗਏ ਤੁਸੀਂ।
ਬਲਵੀਰ ਬਲਵੀਰ ਸਿੰਘ ਸਾਨੂੰ ਬਲਵੀਰ ਸਿੰਘ
ਉਹ ਕੋਈ ਕੁਰਸੀ ਕਰਸੀ ਨਹੀਂ ਹੈਗੀ?
ਬਲਵੀਰ ਸਿੰਘ
ਬਲਵੀਰ ਸਿੰਘ ਮੇਰੇ ਘਰ
ਆ ਇਹ ਘਰ ਵਾਲਾ ਇਹਨਾਂ ਦਾ।
ਬਲਬੀਰ ਸਿੰਘ ਮਾਤਾ
ਕੌਣ ਕਿੱਥੇ ਜੀ?
ਉਹ ਆ ਦੇਖੋ ਆ।
ਬਲਵੀਰ ਸਿੰਘ।
ਆ ਰਹੇ, ਆ ਰਹੇ, ਆ ਰਹੇ। ਮਾਤਾ, ਮਾਤਾ ਦੇ ਬੈਠੇ।
ਅੱਛਾ, ਤੁਹਾਡੇ ਨਹੀਂ, ਬਸ ਠੀਕ ਹੈ।
ਹਾਂ,
ਨਾ ਉਹਨਾਂ ਦਾ ਲਿਖਾਇਆ ਉਹ
ਹਰਬੰਸ ਕੌਰ ਤੁਹਾਡਾ, ਬਸ ਹੋ ਗਏ।
ਕਿੰਨੇ ਹੋ ਗਏ?
1 2 3 4
ਚਾਰ, ਇੱਕ
ਉਹ ਪੰਜ
ਪੰਜਵੀਂ
ਮਾਤਾ ਪੰਜ, ਪੰਜ ਥੋੜੀ ਜ਼ਿਆਦੇ ਆ ਯਾਰ।
8 ਸੀਗੇ ਤੁਹਾਡੇ ਕੋਲ।
ਤੇ ਇੱਕ ਹਰਬੰਸ ਕੌਰ ਨੂੰ ਦੋ ਦੇਣੇ ਸੀਗੇ, ਇਹਨਾਂ ਦੋ ਪਰਿਵਾਰ।
ਅੱਛਾ,
ਹਾਂ, ਦੋ ਹੋ ਗਏ।
ਦੋ ਪਰਿਵਾਰ ਸਾਡੇ ਆ ਉਹ ਵੀ।
ਆ ਦੋ।
ਉਹ ਇਹ ਇੱਕ ਹੈ, ਦੋ ਹੈ
ਬਸ ਠੀਕ ਹੈ।
ਅੱਛਾ, ਆ
ਅੱਛਾ ਅੱਛਾ,
ਇੱਕ ਸੀਗੀ ਵੀਰੇ ਇਹਦੀ ਲਿਖੀ, ਇੱਕ ਮੋਟਰਸਾਈਕਲ ਕਹਿੰਦਾ ਸੀ ਬਾਈ।
ਮੋਟਰਸਾਈਕਲ
ਸਭ ਦੇ ਦੋ, ਦੋ ਮੱਝਾਂ ਯਾਰ, ਦੋ ਲਓ ਯਾਰ, ਨਿਆਰੇ ਲਓ ਭਾਈ, ਆਪਾਂ ਬਾਬੇ ਦਾ
ਦੋ ਦੇ ਦੇ
ਦੋ ਕਰ ਦੇ ਕੋਈ।
ਹਾਂ।
ਬਸ
ਹੋਰ ਕਿਉਂਕਿ ਅਜੇ
ਫੇਰ ਇਹਨੂੰ।
ਹੁਣ ਕਿੰਨੀਆਂ ਬਚ ਗਈਆਂ
ਨੁਕਸਾਨ ਸਾਰੇ ਘਰ ਦਾ ਨੁਕਸਾਨ
ਮੇਰੀ ਗੱਲ
ਗਾਇਆਂ, ਕਿੰਨੀਆਂ
ਹੋਣਾ
ਸੁਣੋ, ਦੋ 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 ਇਹਨੂੰ ਵੀ ਕਰਦੇ ਫਿਰ ਯਾਰ, ਹੁਣ ਸਾਰੇ ਕਰਨ।
ਨਹੀਂ। ਬਾਕੀ ਜਿਨ੍ਹਾਂ ਦਾ ਨੋਟ ਨਹੀਂ, ਜਿਨ੍ਹਾਂ ਦਾ ਨੋਟ ਕੀਤਾ ਸੀ ਉਹਨਾਂ ਨੂੰ ਪਹੁੰਚਾਉਣੀਆਂ, ਉਹਨਾਂ ਨੂੰ ਹੋਰ ਲੈ ਕੇ ਦੇ ਦਾਂਗੇ।
ਇੱਕ ਉਹਨਾਂ ਉਹ ਸਾਰੇ ਆ ਗਏ
ਡਨ ਕਰੋ।
ਨਹੀਂ ਨਹੀਂ ਵੀਰੇ, ਹੈਗੇ ਨੇ ਇੱਥੇ ਆਪਣੇ ਕੋਲ 10 ਕਣੇ ਵਿੱਚ ਹੈਗੇ ਨੇ।
ਜਿਹੜੇ ਬੰਦੇ ਸੀ ਆ ਖੜੇ ਨੇ।
ਮੈਂ ਪਤਾ ਕੀ ਕਹਿਣਾ, ਆਪਾਂ ਅਗਲੀ ਸੇਵਾ ਕਰਨ ਜਾਣਾ, ਲੇਟ ਹੋਈ ਜਾਂਦੇ ਹਾਂ।
ਚਲੋ ਬਸ ਆ
ਨਹੀਂ ਨਹੀਂ, ਕਰਦੇ ਬਸ ਤੋਰ ਦੇ ਪਤੇ ਕਿ ਹੁਣ ਆ ਦੇਖੋ।
ਹਾਂ, ਡਨ ਹੋ ਗਏ ਸਾਰੇ।
ਵੀਰੇ?
1 1 1 2 3 4 5, ਮਾਤਾ 6, ਦੋ ਜਣੇ ਹੁਣ ਹੋਰ ਕਿਹੜੇ ਰਹਿ ਗਏ?
ਪੰਜ, ਛੇਵੀਂ ਜਿਹੜੀ ਜਾਣੀ ਹੈ। ਚਾਰ ਰਹਿ ਗਈਆਂ ਗਾਇਆਂ ਹੁਣ।
ਸਾਬੀ ਵੀਰੇ
ਹਾਂ
ਫਿਰ ਅੱਗੇ ਆਓ ਨਾ, ਕੀ ਕੌਣ ਨੇ? ਅੱਛਾ ਬਾਪੂ ਸੱਸ ਆ, ਬਾਪੂ ਸਤਿ ਸ੍ਰੀ ਅਕਾਲ।
ਇਹਨਾਂ ਦਾ ਪਿੰਡ ਜੱਲੇ ਵਾਲਾ। ਇਹਨਾਂ ਵੀਰ ਜੀ, ਮੈਂ ਤੁਹਾਨੂੰ ਦੱਸਦਾ, ਮੇਰੀ ਸਿਸਟਰ ਅੱਜ ਤੁਸੀਂ ਕੱਲ ਗਏ ਸੀ, ਅੱਜ ਉਹ ਆ ਜਾਣਾ ਸੀ ਉਹਨਾਂ ਇੰਨੇ ਆ ਮਾਧ ਮੈਂ ਰਾਹੀਂ ਕਹਿੰਦਾ ਮੈਂ, ਅਸੀਂ ਦੋ ਭਾਈ, ਇੱਕ ਕਿੱਲਾ ਜ਼ਮੀਨ ਹੈ, ਘਰ ਮੇਰੇ ਸੰਦ ਖੜੇ ਆ।
ਨਹੀਂ, ਹਾਂਜੀ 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 ਹਾਂਜੀ
ਅੱਜ ਇੱਥੋਂ ਤੱਕ ਵੀਡੀਓ ਸੁਣੇ ਉਹ ਬੰਦਾ, ਮੈਂ ਇੱਕ ਟੈਂਕੀ ਤੇਲ ਦਾ ਘਰੋਂ ਪ੍ਰਬੰਧ ਕਰ ਸਕਦਾ ਕਿਸੇ ਦੀ ਪੈਲੀ ਕਰਾਉਣ ਵਾਸਤੇ, ਠੀਕ ਆ। 855 ਟਰੈਕਟਰ, ਕੰਪਿਊਟਰ ਕਿਰਾਇਆ ਸਭ ਕੁਝ ਮੇਰੇ ਕੋਲ ਆ।
ਹਾਂ, ਚੜ੍ਹਦੀ ਕਲਾ।
ਕੋਈ ਬੰਦਾ ਮੈਨੂੰ ਫੋਨ ਕਰੇ, ਮੇਰਾ ਨੰਬਰ ਲਓ 97805 19494।
ਨਹੀਂ ਚੜ੍ਹਦੀ ਕਲਾ, ਤੁਸੀਂ ਪਰਵਾਹ ਨਹੀਂ, ਅਸੀਂ ਪੁੱਤਰ ਬੈਠੇ ਤੁਹਾਡੇ ਬਾਪੂ ਵੱਲ।
ਮੈਂ ਪੈਲੀ ਕਰਾਉਣ ਵਾਸਤੇ ਮੇਰਾ ਮਹੀਨਾ ਲੱਗੇ, 10 ਦਿਨ ਲੱਗੇ, ਮੈਂ ਸੇਵਾ ਕਰਾਂਗਾ,
ਨਹੀਂ ਨਹੀਂ
ਕਿਸੇ ਪਰਿਵਾਰ ਦੀ ਸੇਵਾ ਲਾਓ।
ਠੀਕ ਹੈ ਜੀ।
ਨਹੀਂ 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 ਨਹੀਂ, ਤੁਸੀਂ ਅਸੀਂ ਨਾਲ ਖੜਨਾ, ਮੈਂ ਸੇਵਾ
ਹਾਂਜੀ
ਸਾਹਿਬ ਜੀ, ਮੈਨੂੰ ਤਾਂ ਮਿਲ ਲਓ ਸਾਹਿਬ ਜੀ।
ਕਰੀਏ, ਸੇਵਾ ਕਰੀਏ।
ਜੀ।
ਉਹ ਵੀਰੇ ਉਹਨੂੰ, ਉਹ ਵੀਰੇ ਉਹ ਉਹਨੂੰ ਕੈਸ਼ ਫੜਾਇਓ ਯਾਰ।
ਭਾਈ ਜੀ,
ਫੜਾਉਣਾ ਫੜਾਉਣਾ, ਕੋਈ ਨਹੀਂ ਕੋਈ ਨਹੀਂ, ਪਹੁੰਚਾ ਦਿਆਂਗੇ ਉਧਰ ਫੋਟੋ ਖਿਚਾ।
ਸਾਹਿਬ ਜੀ ਨਾਲ ਮੇਰੀ ਫੋਟੋ ਖਿਚਾਣੀ ਹੈ।
ਗੱਲ ਜੀ, ਮਨਕੀਰਤ ਔਲਖ ਗੱਲ ਕਰ ਰਿਹਾ। ਉਹ ਨਹੀਂ ਨਹੀਂ ਭਾਜੀ, ਹੱਥ ਜੋੜ ਐ ਨਹੀਂ ਕਹੀਦਾ ਹੁੰਦਾ। ਅੱਛਾ ਭਾਜੀ, ਅਸੀਂ ਖੜੇ ਆ ਫਿਰੋਜ਼ਪੁਰ ਦਾਣਾ ਮੰਡੀ ਤੇ ਇੱਕ ਨਾ ਫਿਲਹਾਲ ਤੁਹਾਡਾ ਸੇਵਾ, ਮੇਰੇ ਥਾਣੇਦਾਰ ਸਾਹਿਬ ਨੇ ਮੈਨੂੰ ਨੰਬਰ ਭੇਜ ਦਿੱਤਾ ਤੁਹਾਡਾ, ਪਰਚੀ ਤੁਸੀਂ ਉਹਨਾਂ ਨੂੰ ਫੜਾ ਕੇ ਗਏ ਹੋਵੋਗੇ। ਤੁਸੀਂ ਇੱਕ ਮੱਝ ਲੈ ਜਾਓ ਇੱਕ ਵਾਰੀ ਹੁਣੇ, ਇੱਕ ਗਾਂ ਸੌਰੀ। ਚਲੋ ਸੀਐਮ ਸਾਹਿਬ ਨੂੰ ਮੈਂ ਪੱਕਾ ਰਿਕਵੈਸਟ ਕਰੂੰਗਾ ਜਾ ਕੇ ਯਾਰ।
ਆਪਣਾ ਉਹ ਭੇਜ ਦਿਓ ਬਾਇਓ ਡਾਟਾ।
ਸੀਐਮ ਨਹੀਂ ਨੋ ਨਹੀਂ ਨਹੀਂ, ਸੀਐਮ ਸਾਹਿਬ ਨੂੰ ਵੀ ਜਾ ਕੇ ਰਿਕਵੈਸਟ ਕਰਾਂਗੇ, ਕਰ ਦਾਂਗੇ ਜੀ। ਹਾਂ, ਪਰ ਇੱਕ ਵਾਰੀ ਜੋ ਮੈਂ ਕਰ ਸਕਦਾ, ਉਹ ਸੀਐਮ ਸਾਹਿਬ ਵਾਲਾ ਤਾਂ ਕੰਮ ਤੁਹਾਡਾ ਮੈਂ ਰਿਕਵੈਸਟ ਪੱਕਾ ਕਹਿ ਦੂੰਗਾ।
ਗਾਂ ਰੱਖਣ ਵਾਲੇ ਹੁੰਦੇ ਨਹੀਂ ਕਈ ਵਾਰ।
ਹੁਣ ਜਿਹੜਾ ਮੈਂ ਕੰਮ ਕਹਿ ਰਿਹਾ ਵੀ ਜੋ ਮੈਂ ਤੁਹਾਨੂੰ ਦੇ ਰਿਹਾ ਵੀ ਇੱਕ ਗਾਂ ਸਾਡੇ ਕੋਲ ਐਕਸਟਰਾ ਆ ਹੁਣ ਵੀ, ਹਾਂ, ਤੇ ਤੁਹਾਨੂੰ ਗਾਂ ਦੀ ਲੋੜ ਹੈਗੀ ਆ।
ਛਾਉਣੀ ਦਾਣਾ ਮੰਡੀ ਦੀ।
ਨਹੀਂ ਭਾਜੀ, ਇੱਕ ਗੱਲ ਸੁਣ ਲਓ, ਜਿਹੜੀਆਂ ਬੱਚੀਆਂ ਦਾ ਪਰਚੀ 'ਚ ਲਿਖਿਆ ਹੋਇਆ ਉੱਥੇ ਗਾਂ ਪਹੁੰਚਣੀ ਚਾਹੀਦੀ ਆ। ਹਾਂ ਨਾ ਨਾ, ਪਹਿਲਾਂ ਸਹੁੰ ਖਾਓ, ਬਸ ਫੇਰ ਬਸ ਬਸ ਇਹ ਤੋਂ ਉੱਤੇ ਕੋਈ ਨਹੀਂ। ਹਾਂ ਨਾ ਹੋਵੇ ਤੁਸੀਂ ਕਹਿ ਕੇ ਨਾ ਗਾਂ ਕਿਸੇ ਪਾਸੇ, ਕਿਉਂਕਿ ਅਸੀਂ ਦੇਖੋ ਮੈਂ ਨਹੀਂ ਤਾਂ ਹਰ ਥਾਂ ਤੇ ਆਪ ਜਾ ਕੇ ਫੇਰ ਦੇ ਰਿਹਾ, ਠੀਕ ਆ। ਆ ਮੈਨੂੰ ਪਤਾ ਨਹੀਂ ਲੱਗ ਰਿਹਾ ਵੀ ਹੁਣ ਮੈਂ ਉਧਰੋਂ ਤੁਹਾਨੂੰ ਗਾਵਾਂ ਇੱਧਰ ਦੇ ਦਾਂ ਦੋ ਚਾਰ ਤੇ ਆਪਣਾ ਤੁਸੀਂ ਉਧਰੋਂ
ਜੇ ਤਾਂ ਉਹਨਾਂ ਦਾ ਐਡਰੈਸ ਪਤਾ ਹੋਵੇ ਫੇਰ ਹੀ ਹੈ ਨਾ, ਜੇ ਉਹ ਆ ਜਾਣਗੇ ਨੇੜੇ ਤੇ ਆ ਜਾਣਗੇ ਸ਼ਾਇਦ।
ਮਾਤਾ ਤੁਹਾਨੂੰ ਗਾਵਾਂ ਤਾਂ ਉਧਰ ਨਾ ਬੱਚੀਆਂ ਆ। ਚਲ ਤੁਸੀਂ ਰੱਖੋ, ਤੁਹਾਨੂੰ ਜਿਹੜੀ ਕਮਿਟਮੈਂਟ ਕਰਤੀ ਯਾਰ।
ਕੋਈ ਨਹੀਂ, ਆਪਾਂ ਇੱਕ ਦੇ ਦਿੰਦੇ।
ਠੀਕ ਆ ਭਾਜੀ, ਤੁਸੀਂ ਇੱਕ ਮਿੰਟ ਇਹਨਾਂ ਨਾਲ ਅਟਾਇਪ ਕਰਾਓ ਕਿਸੇ ਦਾ ਯਾਰ।
ਹਾਂਜੀ ਗੁਲਸ਼ਨ ਵੀਰੇ, ਹਾਂਜੀ ਵਧੀਆ ਵਧੀਆ ਵੀਰੇ, ਠੀਕ ਹੈ।
ਬਾਪੂ ਜੀ ਇੱਕ ਬੰਦਾ ਆਊਗਾ ਜ਼ੋਰ ਵੀ ਨਹੀਂ।
ਇਹ
ਕੀ ਹੋਈ ਆ ਕੋਈ
ਹਾਂ, ਕੁਦਰਤ ਅੱਗੇ ਦੇਖੋ ਜ਼ੋਰ ਨਹੀਂ, ਪਰ ਹਾਂ ਕੋਈ ਨਹੀਂ, ਇਹ ਸਾਰਾ ਸਾਡਾ ਅਸੀਂ ਜਿਹੜੇ ਆਏ ਆ ਇਹ ਸਾਰੇ ਪੰਜਾਬ ਵੱਲੋਂ ਹੀ ਆਏ ਆ।
ਸਿਰ ਤੇ ਹੱਥ ਰੱਖਿਆ ਜੇ ਤੁਸੀਂ ਪਰ ਬੰਦ ਸਾਡੀ ਉਮਰਾਂ ਵੀ ਤੁਹਾਨੂੰ ਲੱਗੇ ਮਹਾਰਾਜ।
ਉਹ ਤੁਸੀਂ ਸਾਡੇ ਸਿਰ ਤੇ ਰੱਖਣਾ, ਕਿਹੜੀਆਂ ਗੱਲਾਂ ਕਰਦੇ ਜੀ? ਹਾਂ ਮੈਂ ਨਾ ਉਹ ਨਹੀਂ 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 ਮਾਤਾ, ਉਮਰ ਭੋਗ ਕੇ ਜਾਣੀ ਆ, ਸਾਰੀ ਪ੍ਰੈਸ ਖੜੀ ਆ।
ਬਾਈ ਜੀ, ਮੈਂ ਤੁਹਾਨੂੰ ਇੱਕ ਗੱਲ ਕਹੀ ਸੀ, ਮੈਂ ਕਿਹਾ ਵੀ ਮੇਰੀ ਸੇਵਾ ਇੰਨੀ ਹੋਵੇ ਤੇ ਬਾਕੀ ਇੰਨੀ ਸੇਵਾ ਇਹ ਪੰਜਾਬ ਆ। ਬਾਈ ਜੀ, ਮੈਂ 100 ਟਰੈਕਟਰ ਕਿਹਾ ਸੀ, 100 ਕਿਹਾ ਸੀ, ਚੱਲ ਵੀ ਆਪਾਂ ਸਾਰਾ 200 300 ਕਰ ਦਾਂਗੇ।
ਸਾਡਾ 300 ਹੋ ਗਿਆ।
ਪਰ ਅੱਜ ਇੱਕ news ਪਤਾ ਲੱਗੀ, ਆਪਣੇ ਗੋਲਡਨ ਹੱਟ ਵਾਲੇ, ਕੀ ਨਾਮ ਆ, ਰਾਣਾ ਸਾਹਿਬ, ਅੱਜ ਝੋਟੇ ਨੇ 1100 ਟਰੈਕਟਰ।
ਰਾਣਾ ਸਾਹਿਬ। ਹਾਂਜੀ ਹਾਂਜੀ।
ਇੱਕ ਵਾਰੀ ਰਾਣਾ ਸਾਹਿਬ ਦੇ ਨਾਂ ਤੇ ਤਾੜੀਆਂ ਲਾ ਦਿਓ। ਇਹ ਸਾਡਾ ਪੰਜਾਬ, ਸਾਡਾ ਹਰਿਆਣਾ, ਬੇਸਿਕਲੀ ਮੈਂ ਹਰਿਆਣੇ ਤੋਂ ਆ, ਸਾਡਾ ਪਿਛੋਕੜ ਮਾਝੇ ਦਾ, ਠੀਕ ਆ। ਪਰ ਮੈਂ ਕਹੀ ਸੀ ਨਾ ਗੱਲ ਵੀ ਇੱਥੇ ਤਾਂ ਲੱਖ ਲੱਖ ਟਰੈਕਟਰ ਵਾਲੇ ਵੀ ਹੋਣਗੇ। ਇੱਕ ਵਾਰੀ ਗੋਲਡਨ ਹੱਟ ਵਾਲੇ, ਇੱਕ ਉਹਨਾਂ ਥਾਣੇਦਾਰ ਗੋਲਡਨ ਹੱਟ ਵਾਲੇ, ਕੀ ਨਾਮ ਆ, ਰਾਮ, ਉਹਦਾ ਪੂਰਾ ਰਾਮ ਕੇ ਨਾਮ ਕੀ ਆ?
ਰਾਣਾ ਜੀ, ਰਾਮ ਸਿੰਘ ਰਾਣਾ।
ਰਾਮ ਸਿੰਘ ਰਾਣਾ ਜੀ ਦੇ ਨਾਂ ਤੇ ਜਕਾਰਾ ਲਾ ਦਿਓ, ਬੋਲੇ ਸੋਨਿਹਾਲ।
ਸਤਿ ਸ੍ਰੀ ਅਕਾਲ।
ਅੱਜ ਝੋਟੇ ਨੇ ਸਵਾਦ ਲਿਆਦਾ, ਜਿਹੜਾ ਦਿੱਤੇ 1100 ਟਰੈਕਟਰ, ਠੀਕ ਆ। ਇਹ ਬਾਈ ਜੀ ਇਹ ਆਪਣਾ ਜਿਹੜਾ ਮਾਰਸ਼ਲ ਆ ਆਪਾਂ। ਸੋ ਹਜੇ 11 ਇਧਰੋਂ ਸਟਾਰਟ ਕੀਤਾ ਸੀ ਮੈਂ 100 ਟਰੈਕਟਰਾਂ ਤੋਂ, 1100 ਆ ਗਿਆ, ਠੀਕ ਆ। ਟਰੈਕਟਰ ਹਜੇ ਲੱਖ ਵੀ ਆਊਗਾ, ਠੀਕ ਆ। ਟਰੈਕਟਰ ਕਿਸੇ ਚੀਜ਼ ਵੱਲੋਂ ਆਪਣੇ ਪੰਜਾਬੀਆਂ ਨੂੰ ਕੋਈ ਕਮੀ ਨਹੀਂ ਰਹਿਣੀ, ਠੀਕ ਆ।
ਕਮੀ ਨਹੀਂ ਰਹਿਣ ਦਿੰਦਾ।
ਬਾਕੀ ਤੁਸੀਂ ਅਰਦਾਸਾਂ ਕਰੋ, ਅਰਦਾਸਾਂ ਨੇ ਜਿਹੜੀਆਂ ਅਰਦਾਸਾਂ ਚੱਲਣੀਆਂ ਨਾ, ਜਿਹੜੀਆਂ ਤੁਹਾਡੇ ਸੀਸਾਂ ਨਹੀਂ।
ਇਹ ਦੋ ਦੋ ਬੀਬੀ ਮਨੀ ਮਨੀ।
ਹੁਣ ਨਾ ਇੱਕ ਵਾਰੀ ਸੈੱਟ ਵੀਰੇ, ਪਸੀਨਾ ਤੋਂ, ਚਲੋ ਪਸੀਨੇ ਤੋਂ ਆਪਾਂ ਬਹਿ ਕੇ ਏਸੀ 'ਚ ਤਾਂ ਹੋ ਜਾਂਦੇ ਆ ਗੱਡੀ 'ਚ, ਠੀਕ ਆ।
ਹੂੰ
ਉਹਨਾਂ 'ਚ ਵਿਚਾਰਿਆਂ ਕੋਲ ਕਿਹੜਾ ਏਸੀ ਜਿਹੜਾ ਆਪਾਂ ਨਾ, ਤੇ ਬੜੇ ਉਹਦੇ ਵਿੱਚ ਉਹ ਆ। ਤੇ ਬਾਕੀ ਕੱਲ ਅਸੀਂ ਸੇਵਾ ਆਪਣਾ ਸਾਰਾ ਦਿਨ ਫੀਲਡ 'ਚ ਲਾ ਕੇ ਆਪਾਂ ਮੱਝਾਂ ਗਏ ਸੀ, ਜਿਵੇਂ ਜਿਨ੍ਹਾਂ ਦੇ ਘਰ ਜ਼ਿਆਦਾ ਟੁੱਟੇ ਸੀ ਵੀ ਆਪਾਂ ਵੀ ਉੱਥੇ ਮੱਝਾਂ ਦੀ ਸੇਵਾ, ਤੇ ਜਿਵੇਂ 10 ਮੱਝਾਂ ਗਈਆਂ ਸੀ ਜਿਨ੍ਹਾਂ ਦੇ ਜ਼ਿਆਦੀ ਖਾਈ, ਜਿਨ੍ਹਾਂ ਦੇ ਵੀਰੇ ਸ਼ੀਸ਼ਾ ਤਾਂ ਚੱਕੋ, ਜਿਨ੍ਹਾਂ ਦੇ ਨਾ ਜ਼ਿਆਦੀ ਖਾਈ ਸੀ, ਤੇ ਅੱਜ ਆਪਾਂ ਉਹਨਾਂ ਨੂੰ ਮੱਝਾਂ ਦੇਣ ਆਏ ਸੀ ਆਪਣਾ ਫਿਰੋਜ਼ਪੁਰ ਮੰਡੀ, 10 ਮੱਝਾਂ ਚੁਕਾ ਦਿੱਤੀਆਂ।
ਹੂੰ ਜੀ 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 ਹੂੰ
ਤੇ ਹੁਣ ਕੋਈ ਆਪਣੀ ਭੈਣ ਦਾ ਨਾ ਕੁੜੀ ਕਬੱਡੀ ਖੇਡਦੀ ਆ, ਉਹਨਾਂ ਦਾ ਘਰ ਟੁੱਟ ਗਿਆ, ਵਾਹਵਾ ਦਿਨ ਦਾ ਵਾਇਰਲ ਵੀ ਚੱਲਣ ਡਿਆ ਸੀ, ਤੇ ਉਹਨੇ ਵਿਚਾਰੀ ਨੇ ਹੈਲਪ ਵਾਸਤੇ ਕਿਹਾ, ਉਹ ਕਹਿੰਦੀ ਵੀ ਮੈਂ ਇੰਨਾ ਜ਼ੋਰ ਲਾ ਕੇ ਵੀ ਮੇਰੇ ਕੋਲ ਹੈਲਪ ਸਾਰੀ, ਕਹਿੰਦੀ ਕਿੰਨਾ 4 ਲੱਖ ਹੋਇਆ, 4 ਲੱਖ ਹੋਇਆ ਨਾ।
ਹੂੰ ਹੂੰ 4 ਲੱਖ।
ਮੈਂ ਤਾਂ ਹੁਣ ਪਤਾ ਲੱਗਿਆ, ਮੈਨੂੰ ਤਾਂ ਐ ਸੀ ਵੀ 20-25 ਲੱਖ ਪਹੁੰਚ ਗਿਆ ਉਹਦੇ ਕੋਲ।
ਹੂੰ
ਤੇ ਨਹੀਂ, ਹੁਣ ਅੱਜ ਚੱਲੇ ਆ ਘਰ ਦੇਖਦੇ ਆ ਸਾਰਾ ਕਿੰਨੇ ਦਾ ਖਰਚਾ ਹੈ। ਕਹਿੰਦੇ ਵੀ 15-20 ਲੱਖ ਦਾ ਖਰਚਾ, 4 ਉਹਦੇ ਕੋਲ ਹੋ ਗਿਆ, 5 ਅਸੀਂ ਦੇ ਆਉਨੇ ਆ, ਠੀਕ ਆ।
ਹੂੰ
ਘਰ ਸਟਾਰਟ ਹੋਊਗਾ, ਬਾਕੀ ਜੋ ਵੀ 5 ਲੱਗੇ 10 ਲੱਗੇ ਉਹ ਬਾਅਦ ਕਰਕੇ ਉਹਦਾ ਪਹਿਲਾਂ ਘਰ ਕੰਪਲੀਟ ਕਰਾ ਕੇ ਆਈਏ।
ਇੰਨਾ ਹੌਸਲਾ ਕਿੱਥੋਂ ਮਿਲਦਾ ਜਿਹੜਾ ਤੁਸੀਂ ਇੰਨਾ ਪੈਸਾ ਬਹਾ ਰਹੇ ਹੋ?
ਨਹੀਂ, ਹੌਸਲਾ ਆਪਣੇ ਆਪਣੇ ਗੁਰੂ ਗੋਬਿੰਦ ਸਿੰਘ ਦੇ ਬੱਚੇ ਆ ਜੀ, ਆਪਣੀ ਸਿੱਖ ਕੌਮ ਆ, ਆਪਣੇ ਕੌਮ ਤੋਂ ਤਾਂ ਜੇ ਆਪਾਂ ਕਹਿੰਦੇ ਨੇ ਵੀ 10ਵੇਂ ਗ੍ਰੰਥ 'ਚ ਲਿਖਿਆ, ਹਜੇ ਤਾਂ ਆਪਣੇ ਸੋਨੇ ਦੀਆਂ ਮੋਹਰਾਂ ਦਾ ਲੰਗਰ ਚੱਲਣਾ ਹੈ, ਅਜੇ ਤਾਂ ਖਾਲਸਾ ਰਾਜ ਹੈ, ਚੜ੍ਹਦੀ ਕਲਾ, ਠੀਕ ਆ।
ਹੂੰ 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 ਥ੍ਰੈਟ ਵੀ ਆਉਂਦੇ ਰਹੇ ਬਾਈ, ਤੁਸੀਂ ਫੇਰ ਵੀ ਨਹੀਂ ਦਬੇ।
ਹਾਂ, ਸਿੰਘ ਬਣ ਗਏ ਛੇਤੀ ਛੇਤੀ ਹੁਣ। ਥ੍ਰੈਟ ਥਰੁੱਟ ਵੀਰੇ ਜਿਹੜੀ ਹੁਣ ਦਬਣਾ ਵੀਰੇ ਖੂਨ ਚ ਹੀ ਨਹੀਂ ਹੈਗਾ, ਦਬਣ ਦਬਾਉਣ ਵਾਲੇ ਤਾਂ ਦਿਨ ਹੀ ਨਹੀਂ ਜੰਮੇ। ਬਾਕੀ ਠੀਕ ਆ, ਸਿਕਿਉਰ ਹੋ ਕੇ ਚੱਲਣਾ ਵੀ ਮੈਂ ਬੈਟਰ ਸਮਝਦਾ ਵੀ ਸਿਕਿਉਰ ਹੋ ਕੇ ਚੱਲੀਏ ਵੇਖ ਕੇ, ਤਾਂ ਹੀ ਹੁਣ ਆਪਾਂ ਇੰਟਰਵਿਊ ਉੱਥੇ ਵੀ ਕਰ ਸਕਦੇ ਸੀ।
ਹੂੰ ਹੂੰ
ਮੈਂ ਕਿਹਾ ਵੀ ਨਹੀਂ, ਇੱਥੇ ਕਰੀਏ। ਬਾਕੀ ਆਪਦੀ ਸੇਫਟੀ ਆਪਦੇ ਹੱਥ 'ਚ ਆ ਵੀਰੇ ਤਰੀਕੇ ਨਾਲ। ਬਾਕੀ ਵਾਹਿਗੁਰੂ ਮਹਾਰਾਜ।
ਕਿੰਨੇ ਟਰੈਕਟਰ ਹੋਰ ਦੇ ਰਹੇ ਹੋ? ਕਿੰਨੇ ਟਰੈਕਟਰ ਹੋਰ ਤੁਸੀਂ ਅੱਜ ਫੇਰ ਐਲਾਨ ਕੀਤਾ?
ਟਰੈਕਟਰ 100 ਟਰੈਕਟਰ ਤਾਂ ਆਪਾਂ ਦੇਣਾ ਦੇਣਾ ਆ।
ਹੂੰ
ਬਾਕੀ ਜਿਵੇਂ ਆਪਣੇ ਭਰਾਵਾਂ ਨੇ, ਜਿਵੇਂ ਸਾਰਿਆਂ ਨੇ, ਜਿਵੇਂ ਮਨਜਿੰਦਰ ਸਰਸਾ ਭਾਜੀ ਨੇ 50 ਕਿਹਾ, ਮੈਨੂੰ ਪਹਿਲਾਂ ਆਇਆ ਵੀ 50 ਟਰੈਕਟਰ, ਆਪਣਾ 100 ਟਰੈਕਟਰ ਪਹਿਲਾਂ ਆਪਾਂ ਆਪ ਦੇ ਦਈਏ, ਫਿਰ ਐਨਡੀ ਧੁੱਗੇ ਭਾਜੀ ਨੇ ਕਿਹਾ, ਉਦੋਂ ਬਾਅਦ ਜਿਹੜੇ ਆਪਣੇ ਭਰਾਵਾਂ ਨੇ ਕਿਹਾ ਸੇਵਾ ਉਹ ਚਲਾ ਦਾਂਗੇ।
ਹੂੰ ਹੂੰ ਕੋਈ ਗਿਲਾ ਹੈ ਕਿਸੇ ਦੇ ਨਾਲ?
ਨਾ ਨਾ, ਕੋਈ ਗਿਲਾ ਨਹੀਂ, ਸਭ ਨਾਲ ਪਿਆਰ ਆ ਵੀਰੇ।
ਹਾਂ।
ਆਪਾਂ ਨਹੀਂ ਤਾਂ ਆਪਾਂ ਤਾਂ ਦਰਬਾਰ ਸਾਹਿਬ ਹੀ ਇੱਕ ਹੀ ਮੱਥਾ ਟੇਕਦੇ ਆ ਹਮੇਸ਼ਾ। ਗੁਰੂ ਦਰਬਾਰ, ਆਪਣੇ ਦਰਬਾਰ ਸਾਹਿਬ, ਹਰਿਮੰਦਰ ਸਾਹਿਬ ਵੀ ਜਦੋਂ ਜਾਂਦਾ, ਜਿੱਥੇ ਵੀ ਗੁਰੂ ਘਰ ਇੱਕ ਹੀ ਜਾਂਦਾ ਵੀ ਮੈਂ ਜਿੱਧਰੋਂ ਨਿਕਲਾਂ ਬਸ ਹਰ ਕਿਸੇ ਦੇ ਚਿਹਰੇ ਤੇ ਖੁਸ਼ੀ ਖੁਸ਼ੀ ਖੁਸ਼ੀ, ਚੜ੍ਹਦੀ ਕਲਾ, ਬਸ ਪੋਜ਼ਿਟਿਵ।
ਹੂੰ ਹੂੰ
ਜੇ ਕੋਈ ਮੈਨੂੰ ਨੈਗੇਟਿਵ ਲੱਗਦਾ, ਮੈਂ ਜਾਂ ਉਹ ਬੰਦੇ ਤੋਂ ਦੂਰ ਹੋ ਜਾਂਦਾ, ਜੇ ਮੇਰੇ ਨਾਲ ਉਹ ਬੰਦਾ ਹੋਵੇ ਮੈਂ ਉਹਨੂੰ ਦੂਰ ਕਰ ਦਿੰਦਾ।
ਹੂੰ ਤੁਸੀਂ ਕੀ ਸੀ ਨਿਕਲੀ ਇੱਕ ਜਦੋਂ ਤੁਸੀਂ ਸ਼ਬਦ ਬੋਲਿਆ ਕਿ ਜਦੋਂ ਮੈਂ ਘਰ ਤੋਂ ਨਿਕਲਦਾ ਮਾਤਾ ਚੁਪਹਿਰਾ ਸਾਹਿਬ ਸ਼ੁਰੂ ਕਰ ਦਿੰਦੀ ਆ ਕਿ ਸੁੱਖੀ ਸਾਂਦੀ ਗਏ ਹੋ, ਸੁੱਖੀ ਸਾਂਦੀ ਘਰੇ ਵਾਪਸ ਆਇਓ।
ਹਾਂ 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 ਵੀਰੇ, ਆਪਾਂ ਤੁਹਾਨੂੰ ਪਤਾ ਗੁਰਸਿੱਖ ਪਰਿਵਾਰ ਆਪਣੇ ਸਾਰੇ ਯਾਰ ਸਾਰੇ।
ਹੂੰ
ਕੀ ਹੋਇਆ ਸੁੱਖਿਆ? ਓਕੇ ਬਾ ਵੇਖ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਮੈਂ ਬਾਕੀ ਆਪਾਂ ਸਾਰੇ ਆਪਣੇ ਗੁਰਬਾਣੀ ਬਿਨਾਂ ਤਾਂ ਆਪਾਂ ਚੱਲ ਹੀ ਨਹੀਂ ਸਕਦੇ।
ਹੂੰ
ਆਪਾਂ ਜਿਹੜੇ ਕਹਿੰਦੇ ਨਾ ਵੀ ਉਹਨਾਂ ਨੇ ਸਾਰਾ ਕੁਝ ਹੀ ਆਪਣੇ ਤੋਂ ਵਾਰਿਆ, ਪੰਜ ਪੁੱਤ ਵਾਰੇ, ਚਾਰ ਪੁੱਤ ਵਾਰੇ, ਪੰਜਵੀਂ ਮਾਂ ਵਾਰੀ, ਛੇਵੇਂ ਬਾਪ ਵਾਰੇ, ਸੱਤਵਾਂ ਆਪ ਵਾਰਿਆ, ਸੱਤ ਵਾਰ ਕੇ ਕਹਿਣਾ ਭਾਣਾ ਮੀਠਾ ਲੱਗ ਗਿਆ ਤੇਰਾ, ਗੁਰੂ ਸਰਬੰਸ ਦਾਨੀਆਂ ਵੀ ਦੇਣਾ ਕੌਣ ਦਊਗਾ ਤੇਰਾ। ਉਹਨਾਂ ਨੇ ਸਾਰਾ ਕੁਝ ਹੀ ਆਪਣੇ ਤੋਂ ਵਾਰਿਆ।
ਹੂੰ
ਸੋ ਆਪਣਾ ਫਰਜ਼ ਆ ਉਹਨਾਂ ਦਾ ਪਾਠ ਹਰ ਟਾਈਮ ਕਰਦੇ ਰਹਿਣਾ ਤੇ ਜਦੋਂ ਤੱਕ ਸਵਾਸ ਨੇ ਬਾਣੀ ਪੜ੍ਹਦੇ ਰਵਾਂਗੇ।
ਚਲੋ ਵੀਰ ਜੀ, ਬਾਈ ਜੀ।
ਜੀ।
ਤੇ
ਫੋਨ ਯੂਜ਼ ਕਰ, ਫੋਨ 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 ਦੇ ਦੇ ਆਪਣਾ ਫੋਨ ਦੇ।
ਉਹ ਗਊ ਮਾਤਾ, ਗਊ ਮਾਤਾ, ਐ ਨਹੀਂ ਕਰੀਦਾ ਹੁੰਦਾ। ਆਇਓ ਆਇਓ।
ਹਾਲਾਤ ਜਿਵੇਂ ਕਿ ਸਾਰੇ ਆਲ ਵਰਲਡ 'ਚ ਪਤਾ ਜੀ ਜੋ ਜੋ ਹੋਇਆ ਸਾਰਾ। ਬਾਕੀ ਇਹਦਾ ਥੋੜ੍ਹੀ ਮੋੜੀ ਸੇਵਾ ਜਿੰਨੀ ਕੁ ਹੁੰਦੀ ਉਨੀ ਕਰੀ ਜਾਂਦੇ ਬਾਈ ਜੀ, ਬਸ ਲੱਗੇ ਹੋਏ ਆ।
ਹੂੰ ਐਡਾ ਦਿਲ ਕਿੱਥੋਂ ਲੈ ਕੇ ਆਏ ਹੋ?
ਉਹ ਪਰਮਾਤਮਾ ਹੀ ਦੇਣ ਜੀ, ਆਪਾਂ ਤਾਂ ਬਸ ਕਿੱਥੋਂ ਲੈਣਾ ਜੀ, ਪਰਮਾਤਮਾ ਜੋ ਬਖਸ਼ੇ ਬਸ ਉਹੀ ਹੈ।
ਹੂੰ ਕਾਫੀ ਥ੍ਰੈਟ ਵੀ ਆਏ, ਕਾਫੀ ਕੁਝ ਝੱਲਣਾ ਪਿਆ, ਕਾਫੀ ਜਿਹੜੇ ਕਿ ਤਾਨੇ ਮਿਹਣੇ ਵੀ ਸਹਿਣੇ ਪਏ। ਅੱਜ ਤੁਸੀਂ ਸੇਵਾ ਕਰਦੇ ਨਜ਼ਰ ਆ ਰਹੇ ਹੋ, ਪੰਜਾਬ ਦੀ ਬਾਂਹ ਪੰਜਾਬ ਨੇ ਹੀ ਫੜੀ ਆ।
ਹਾਂਜੀ ਹਾਂਜੀ ਬਿਲਕੁਲ, ਜਿਵੇਂ ਤੁਸੀਂ ਕਿਹਾ ਥ੍ਰੈਟ ਤਾਂ ਚਲੋ ਇਹ ਤਾਂ ਅਲੱਗ ਗੱਲਾਂ ਨੇ, ਬਾਕੀ ਤਾਨੇ ਮਿਹਣੇ ਤਾਂ ਲੋਕਾਂ ਨੂੰ ਹੋਈ ਜਾਂਦਾ ਜੀ। ਬਾਕੀ ਦੋ ਚਾਰ ਹੁੰਦੇ ਆ ਜਿਨ੍ਹਾਂ ਨੂੰ ਸਵਾਦ ਲੈਣ ਦੀ ਆਦਤ ਹੁੰਦੀ, ਕਿੱਥੇ ਗਏ ਕਿੱਧਰ ਗਏ, ਉਹ ਚੱਲਦਾ ਰਹਿੰਦਾ ਜੀ ਸਾਰਾ, ਨਾਲ ਨਾਲ ਹੀ ਹੁੰਦਾ, ਕੋਈ ਚੱਕਰ ਨਹੀਂ ਗਾ।
ਹੂੰ ਜਦੋਂ ਮਾਵਾਂ ਨੂੰ ਮਿਲਦੇ ਹੋ ਜਾ ਕੇ, ਰੋਂਦੀਆਂ ਮਾਵਾਂ ਨੇ, ਜੱਫੀ ਪਾ ਕੇ ਮਿਲਦੀਆਂ ਨੇ, ਤਾਂ ਉਦੋਂ ਦਿਲ ਤੇ ਕੀ ਬੀਤਦੀ ਆ?
ਉਹ ਵੀ ਭਾਵੁਕ ਹੁੰਦੇ ਹੁਣ, ਉਹ ਜਿਵੇਂ ਮਾਤਾ ਜੀ ਆਏ ਹੋਏ ਨੇ ਕੱਲ੍ਹ ਇਹਨਾਂ ਦੇ ਘਰੇ ਵੀ ਗਏ ਸੀਗੇ ਨਾ, ਦੋਵੇਂ ਮਾਤਾ ਨੇ, ਇੱਕ ਮਾਤਾ ਦੇ ਬਿਲਕੁਲ ਕੋਈ ਵੀ ਨਹੀਂ, ਉਹਨਾਂ ਕੋਲ ਇੱਕ ਪਸ਼ੂ ਸੀਗਾ ਉਹ ਵੀ ਰੁੜ ਗਿਆ, ਦੂਜੀ ਮਾਤਾ ਦੇ ਦੋ ਪਸ਼ੂ ਸੀਗੇ ਉਹ ਵੀ ਰੁੜ ਗਏ।
ਹੂੰ
ਉਹਨਾਂ ਨੂੰ ਇੱਥੇ ਹੁਣ ਬਜ਼ੁਰਗ ਆਏ ਹੋਏ ਆ, ਉਹਨਾਂ ਨੂੰ ਕੱਲ੍ਹ ਕੈਸ਼ ਦੀ ਵੀ ਜ਼ਰੂਰਤ ਸੀਗਾ ਸਹਾਇਤਾ, ਅੱਜ ਉਹਨਾਂ ਨੂੰ ਪਸ਼ੂਆਂ ਜਿਹੜੇ ਲੋੜਵੰਦ ਸੀਗੇ ਉਹਨਾਂ ਨੂੰ ਉਹ ਵੀ ਪ੍ਰਬੰਧ ਲੱਗੇ ਨੇ।
ਹੂੰ ਆਉਣ ਵਾਲਾ ਸਮਾਂ ਕਿਵੇਂ ਰਹੂਗਾ?
ਹਾਂਜੀ। ਉਹ ਤਾਂ ਪਰਮਾਤਮਾ ਨੂੰ ਪਤਾ ਹੀ, ਬਾਕੀ ਤਾਂ ਜੋ ਚੱਲਦਾ ਚੱਲੀ ਜਾਣਾ ਸੇਵਾ ਤਾਂ ਇੱਦਾਂ।
ਕੀ ਪੰਜਾਬ ਦੇ ਵਿੱਚ ਜਿਹੜੀ ਹੜ੍ਹਾਂ ਵਰਗੇ ਹਾਲਾਤ ਹੋਏ ਨੇ, ਪੰਜਾਬ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਜਿਹੜਾ ਪੰਜਾਬ ਅਜਿਹੇ ਹਾਲਾਤਾਂ ਦੇ ਵਿੱਚੋਂ ਫੇਰ ਖੜਾ ਹੋ ਗਿਆ ਮੁੜ?
ਪੰਜਾਬ ਨੂੰ ਨਹੀਂ ਕੋਈ ਵੀ ਮਾਰ ਸਕਦਾ, ਕੋਈ ਕਿੰਨੀ ਕੋਸ਼ਿਸ਼ ਕਿੰਨੀ ਹੈ ਕਰਨੀ ਕਰ ਲਓ, ਪਹਿਲਾਂ ਕਰ ਲਿਆ ਹੁਣ ਕਰ ਲਿਆ, ਇਹਦੇ ਵਿੱਚ ਕੋਈ ਪੰਜਾਬ ਨੂੰ ਦਿੱਕਤ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਅਸੀਂ ਪਰਸੋਂ ਦੱਸਿਆ ਸੀਗਾ ਪਹਿਲਾਂ ਵੀ ਵੀਡੀਓ 'ਚ ਵੀ, ਅਸੀਂ ਜਿਹੜੇ ਲੋੜਵੰਦ ਪਰਿਵਾਰ ਨੇ ਉਹਨਾਂ ਨੂੰ ਗਾਵਾਂ ਦੇ ਜਿਵੇਂ ਜਿਵੇਂ ਸਾਨੂੰ ਦੱਸਿਆ ਸੀਗਾ, ਉਹ ਬਜ਼ੁਰਗ ਵੀ ਇੱਥੇ ਆਏ ਹੋਏ ਨੇ ਜਿਨ੍ਹਾਂ ਨੇ ਸਾਨੂੰ ਦੱਸਿਆ ਸੀ ਵੀ ਸਾਡੇ ਪਸ਼ੂ ਰੁੜ ਗਏ, ਸਾਨੂੰ ਚਾਹੀਦੇ ਨੇ ਗਾਵਾਂ, ਤਾਂ ਅਸੀਂ ਉਹ ਗਾਵਾਂ ਅੱਜ ਆ ਗਈਆਂ। ਅਸੀਂ ਅੱਜ ਉਹ ਦੇ ਕੇ ਹੁਣ ਵਾਪਸੀ ਅਸੀਂ ਕਰਨੀ ਹੈ ਇੱਥੋਂ, ਪਰਿਵਾਰਾਂ ਨੂੰ ਸੌਂਪ ਕੇ ਉਹ ਆਪਣੇ ਆਪਣੇ ਘਰ ਲੈ ਜਾਣਗੇ ਜੀ।